ਨਹੀਂ ਮੈਨੂੰ ਕਹਿਣ ਦੱਸਣ ਵਾਲਾ ਕਿ ਕਿੰਨਾ ਮਾੜਾ ਹਾਲ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆਏ, ਕੱਲਾ ਕਹਿੰਦਾ 1600 ਕਰੋੜ ਦੇ ਕੇ ਜਾ ਰਹੇ ਆ, ਇੱਥੇ ਤਾਂ ਘੱਟ ਤੋਂ ਘੱਟ 20,000 ਕਰੋੜ ਚਾਹੀਦਾ ਸੀ।
ਜੀ।
ਪਰ ਹੈਰਾਨੀ ਦੀ ਇੱਕ ਗੱਲ ਹੈ ਪ੍ਰਧਾਨ ਮੰਤਰੀ ਨੇ ਵੀ ਦੱਸਿਆ ਕਿ 12,000 ਕਰੋੜ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਦਾ ਪਿਆ ਹੈ।
ਜੀ,
ਜਿਹੜਾ ਡਿਜ਼ਾਸਟਰ ਰਿਲੀਫ ਦਾ ਫੰਡ ਹੁੰਦਾ ਹੈ ਉਹ ਹੋਰ ਕਿਸੇ ਵਾਸਤੇ ਵਰਤਿਆ ਨਹੀਂ ਜਾਂਦਾ।
ਜੀ,
ਇਹ ਜਿਹੀਆਂ ਸਥਿਤੀਆਂ ਹੁੰਦੀਆਂ ਉਦੋਂ ਵਰਤਿਆ ਜਾਂਦਾ।
ਜੀ,
ਇਹਨਾਂ ਨੇ ਵਰਤਿਆ ਕਿਉਂ ਨਹੀਂ? 12,000 ਕਰੋੜ ਸੂਬੇ ਕੋਲੇ ਪਿਆ ਹੈ, ਮੈਨੂੰ ਤਾਂ ਡਰ ਹੈ ਕਿਤੇ ਹੋਰ ਕਿਤੇ ਨਾ ਵਰਤ ਲਿਆ ਹੋਵੇ, ਕਿਤੇ ਇਸ਼ਤਿਹਾਰਾਂ ਵਿੱਚ ਤੇ ਹੋਰ ਕਿਤੇ ਨਾ ਵਰਤ ਲਿਆ।
ਕਿਉਂ ਨਹੀਂ ਵਰਤ ਰਹੇ? ਕੀ ਕਾਰਨ ਮੰਨਦੇ ਹੋ? ਹਾਂ, ਵਿਆਹਾਂ ਵਿਆਹਾਂ ਚ
ਨਹੀਂ, ਪਤਾ ਨਹੀਂ ਕਿਤੇ ਵਰਤ ਲਿਆ, ਜਿਹਦਾ ਬਹੁਤ ਵੱਡਾ ਆ ਜਿਹੜਾ ਜੇ ਆ ਵਰਤ ਲੈਂਦੇ, ਡੈਮ ਪੱਕੇ ਕਰ ਦਿੰਦੇ ਆ, ਸਾਰੇ ਬੰਨ ਪੱਕੇ ਕਰ ਦਿੰਦੇ ਤੇ ਆ ਨੁਕਸਾਨ ਨਹੀਂ ਹੋਣਾ ਸੀ।
ਹਾਂ, ਇਹ ਨਹਿਰੀ ਕਰਨ ਦੀ ਮੰਗ ਹੈ ਜੀ ਲੋਕਾਂ ਦੀ।
ਬਾਦਲ ਸਾਹਿਬ, ਇੱਕ ਨਹਿਰੀ ਰੂਪ ਲੋਕਾਂ ਦੀ ਮੰਗ ਆ ਕਿ ਨਹਿਰੀ ਰੂਪ ਦਿੱਤਾ ਜਾਵੇ ਇਸ ਦਰਿਆ ਨੂੰ।
ਪੱਕਾ ਦੇਵਾਂਗੇ, ਪਰਮਾਤਮਾ ਮਿਹਰ ਕਰੇ, ਮੌਕਾ ਦਿੱਤੇ।
ਹਾਂ
ਆ ਜਿਵੇਂ ਸੜਕਾਂ ਦੇ ਜਾਲ 'ਤੇ ਬਿਜਲੀ ਪੂਰੀ ਕੀਤੀ, ਹੁਣ ਮੇਰਾ ਨਿਸ਼ਾਨਾ ਦੋ ਗੱਲਾਂ ਤੇ ਹੈ।
ਹਾਂ,
ਇੱਕ ਬੂੰਦ ਜੇ ਗੰਦਾ ਪਾਣੀ ਅਸੀਂ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ।
ਵਾਹ ਜੀ।
ਦੂਜੀ ਗੱਲ, ਸਾਰਾ ਨਹਿਰੀਕਰਨ ਕੀਤਾ ਜਾਊਗਾ, ਪੱਕੀਆਂ ਸੀਮੈਂਟ ਦੀਆਂ ਤੇ ਕੰਕਰੀਟ ਲਾ ਕੇ।
ਬਾਦਲ ਸਾਹਿਬ, ਤੁਹਾਡੀ ਸਰਕਾਰ ਆਉਣ
ਜੀ, ਜਿਹੜੇ ਸਰਕਾਰ
ਇੱਕ ਤਾਂ ਮੈਂ ਕਹਿਣਾ ਚਾਹੁੰਦਾ, ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ ਪਹਿਲੀ ਕੈਬਨਿਟ ਮੀਟਿੰਗ 'ਚ ਪੱਕੀ ਕਰ ਦਾਂਗੇ।
ਜੀ,
ਜੋ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, ਕਾਂਗਰਸ ਨੇ ਤੋੜਤੀਆਂ, ਅਸੀਂ ਫਿਰ ਤੋਂ ਕਰਾਂਗੇ।
ਜੀ, ਇਹਨਾਂ ਰੇਤਾ ਚੱਕ 2 ਮਹੀਨੇ 2 2
ਬਾਦਲ ਸਾਹਿਬ, ਇਹ ਪੱਕੀਆਂ ਜ਼ਮੀਨਾਂ ਨੇ, ਮਾਲਕੀ ਜ਼ਮੀਨਾਂ।
ਦੇਖੋ, ਰੇਤਾ ਜਿਹੜੀ ਜ਼ਮੀਨ ਦਾ ਹੈ, ਆਪਣੀ ਮਾਲਕੀ ਵਾਲੀ ਜ਼ਮੀਨ ਦਾ, ਰੇਤੇ ਦਾ ਹੱਕ ਉਹਦੇ ਕੋਲ ਹੀ ਹੈ।
2 ਮਹੀਨੇ ਦੀ, 2 ਮਹੀਨੇ ਦਾ ਟਾਈਮ ਦਿੱਤਾ ਜਿਹੜਾ ਨਾ ਐਲਾਨ ਕੀਤੇ ਆ 20,000
ਮੈਂ ਕਹਿੰਦਾ ਤੁਸੀਂ ਫਿਕਰ ਨਾ ਕਰੋ, ਜਿਹੜੇ ਤੁਹਾਡੇ ਖੇਤਾਂ ਰੇਤਾ ਤੁਹਾਡਾ ਹੈ, ਜੇ ਕੋਈ ਪੰਗਾ ਲਊਗਾ ਮੈਂ ਆਊਂਗਾ।
20,000 ਦੇਣਗੇ ਜੀ।